ਇਹ ਹੈ ਮੋਰ ਆਗਿਆ ਸੁਨੋ ਹੇ ਪਿਆਰੇ, ਬਿਨਾ ਤੇਜ ਕੇਸੰ ਦੇਵੋ ਨਾ ਦੀਦਾਰੇ। ਇਹੋ ਮੋਰਾ ਬੈਨਾ ਮੰਨੈ ਜੋ ਸੋਈ, ਤਿਸੈ ਇੱਛ ਪੂਰੀ ਸਭੈ ਜਾਣ ਸੋਈ। ਰਣ ਮੇਂ ਜਾਏ ਨਾ ਕਬਹੂ ਭਾਜੈ, ਦ੍ਰਿੜ ਕਰ ਛਤਰੀ ਧਰਮ ਸੋ ਗਾਜੈ। ਤੇ ਸ਼ਸਤਰਹੀਣ ਏਹ ਕਬਹੂ ਨ ਹੋਈ, ਰਹਿਤਵੰਤ ਖਾਲਸਾ ਹੈ ਸੋਈ। ਰਹਿਤ ਬੈਤ ਕਬਹੂ ਨ ਤਿਆਗੈ, ਸਨਮੁਖ ਲੜੈ ਨ ਰਣ ਤੇ ਭਾਗੈ। ਕੁੱਠਾ ਹੁੱਕਾ ਚਰਸ ਤਮਾਕੂ, ਗਾਂਜਾ ਟੋਪੀ ਤਾੜੀ ਖਾਕੂ, ਇਨ ਕੀ ਓਰ ਨਾ ਕਬਹੂ ਦੇਖੈ, ਰਹਿਤਵੰਤ ਸੋ ਸਿੰਘ ਵਿਸੇਖੈ। ਰਹਿਤ ਬਿਨਾ ਜੋ ਸਿੱਖ ਕਹਾਵੈ, ਮਧੁਰ ਬਚਨ ਸਭ ਹਿਨ ਕੋ ਭਾਖੈ, ਤਾ ਕੋ ਮਨ ਮੇਂ ਦ੍ਰਿੜ ਕਰ ਰਾਖੈ। ਮਹਾਰਾਜ ਇਹਦੇ ਵਿੱਚ ਇੰਨੀਆਂ ਸਿਫਤਾਂ ਕਰਦੇ ਨੇ। ਠੰਡੇ ਪਾਣੀ ਜੋ ਨ ਨਹਾਵੈ, ਬਿਨ ਜਪ ਪੜੇ ਪ੍ਰਸਾਦ ਜੋ ਪਾਵੈ, ਬਿਨ ਰਹਿ ਰਾਤ ਸਮਾਂ ਜੋ ਖੋਵੈ, ਕੀਰਤਨ ਪੜੇ ਬਿਨਾਂ ਜੋ ਸੋਵੈ, ਚੁਗਲੀ ਕਰਕੇ ਕਾਜ ਵਿਗਾਰੈ, ਧ੍ਰਿਗ ਤਿਸ ਜਨ ਜੋ ਧਰਮ ਵਿਸਾਰੈ, ਪ੍ਰਾਤ ਕਾਲ ਸਤ ਸੰਗ ਨਾ ਜਾਵੈ, ਤਨਖਾਹਦਾਰ ਵੈ ਵੱਡਾ ਕਹਾਵੈ, ਸਤ ਸੰਗ ਜਾਏ ਕਰ ਚਿੱਤ ਡੁਲਾਵੈ, ਹਰ ਜਸ ਸੁਨਤੇ ਬਾਤ ਚਲਾਵੈ, ਨਿਰਧਨ ਦੇਖ ਨਾ ਪਾਸ ਬਹਾਵੈ, ਸੋ ਤਨਖਾਹੀ ਮੂਲ ਕਹਾਵੈ। ਕਥਾ ਕੀਰਤਨ ਮਨ ਨ ਲਾਵੈ, ਸੰਤ ਸਿੱਖ ਕੋ ਬੁਰਾ ਅਲਾਵੈ, ਨਿੰਦਾ ਜੂਆ ਹਿਰੈ ਜੋ ਮਾਲ, ਮਹਾ ਦੁਖ ਆਵੈ ਤਿਸ ਕੋ ਕਾਲ। ਗੁਰ ਸਿੱਖ ਰਹਿਤ ਸੁਨੋ ਹੇ ਮੀਤ, ਪ੍ਰਭਾਤੇ ਉਠ ਕਰ ਹਿਤ ਚੀਤ। ਵਾਹਿਗੁਰੂ ਗੁਰ ਮੰਤਰ ਜਾਪ, ਕਰ ਇਸ਼ਨਾਨ ਪੜੈ ਜਪ ਜਾਪ, ਸੰਧਿਆ ਸਮੈ ਸੁਨੈ ਰਹਿਰਾਸ, ਕੀਰਤਨ ਕਥਾ ਸੁਨੈ ਹਰਿ ਜਾਸ। ਇਨਮੇਂ ਨੇਮ ਜੋ ਏਕ ਕਰਾਏ, ਸੋ ਸਿੱਖ ਅਮਰਾਪੁਰੀ
ਅਮਰਾਪੁਰੀ ਕੋ ਜਾਏ। ਵਾਹਿਗੁਰੂ।
ਦੂਹ ਗ੍ਰੰਥ ਮੇਂ ਬਾਣੀ ਜੋਈ, ਚੁਣ ਚੁਣ ਕੰਠ ਕਰੈ ਜੋ ਸੋਈ। ਰਹਿਤਵਾਨ ਗੁਰ ਕਾ ਸਿੱਖ ਜੋਈ, ਕਾਰ ਉਪਾਏ ਧਨ ਖਾਟੈ ਸੋਈ। ਤਾਹੀ ਕਰ ਘਰ ਕੋ ਨਿਰਬਾਹੈ, ਪੂਜਾ ਭੂਲ ਨ ਕਬਹੂ ਗਾਹੈ। ਜੋ ਕੋ ਸਿੰਘ ਪੁਜਾਰੀ ਆਹੈ, ਸੋ ਭੀ ਪੂਜਾ ਬਹੁਤ ਨਿਗਾਹੈ। ਧਨ ਨਿਰਬਾਹ ਮਾਤਰ ਸੋ ਲੇਵੈ, ਅਧਿਕ ਹੋਏ ਤੈ ਜਹ ਕੈ ਦੇਵੈ। 10 ਨਖ ਕਰ ਜੋ ਕਾਰ ਕਮਾਵੈ, ਤਾਂ ਕਰ ਜੋ ਧਨ ਘਰ ਤੇ ਆਵੈ, ਤਿਸ ਤੇ ਗੁਰ ਦਸਵੰਧ ਜੋ ਦੇਈ, ਦਸਵੰਧ ਦੇਈ।
ਦਸਵੰਧ ਦੇਈ।
ਜਿਹੜੀ ਦਸਾਂ ਨਹੁੰਆਂ ਦੀ ਕਿਰਤ ਕਰੇ। ਤਿਸ ਤੇ ਗੁਰ ਦਸਵੰਧ ਜੋ ਦੇਈ, ਸਿੰਘ ਸੋ ਯਸ ਬਹੁ ਜਗ ਮੇਂ ਲੇਈ। ਗੋਲਕ ਰਾਖੈ ਨਾਹਿ ਜੋ ਛਲ ਕਾ ਕਰੈ ਵਪਾਰ, ਕਹੈ ਗੋਬਿੰਦ ਸਿੰਘ ਲਾਲ ਜੀ ਭੋਗੇ ਨਰਕ ਹਜ਼ਾਰ। ਹਜ਼ਾਰ। ਦਸਵੰਧ ਗੁਰੂ ਨਾ ਦੇਵਈ ਝੂਠ ਬੋਲ ਜੋ ਖਾਏ, ਕਹੈ ਗੋਬਿੰਦ ਸਿੰਘ ਲਾਲ ਜੀ ਤਿਸ ਕਾ ਕਛੂ ਨਾ ਬਸਾਏ।